ਜੈ ਗੁਰਦੇਵ, ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਜੋ ਚੌਂਕ ਨੂੰ ਸੁੰਦਰ ਬਣਾਉਣ ਵਾਸਤੇ ਫੁੱਲ ਬੂਟੇ ਜੋ ਲਗਾਏ ਜਾ ਰਹੇ ਹਨ, ਸੋ ਦੇਖ ਸਕਦੇ ਹੋ ਸਾਡੇ ਸਤਿਕਾਰਯੋਗ ਸ਼੍ਰੀ ਰਮੇਸ਼ ਕੁਮਾਰ ਜੀ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਤਹਿ ਦਿਲੋਂ ਧੰਨਵਾਦ ਕਰਦੇ ਖਾਸ ਕਰ ਸਾਡੇ ਮੇਅਰ ਸਾਹਿਬ ਜਲੰਧਰ ਦੇ ਵਨੀਤ ਧੀਰ ਜੀ ਦਾ, ਜਿਨ੍ਹਾਂ ਨੇ ਇਹ ਬੂਟਿਆਂ ਦੀ ਸੇਵਾ ਕਰਵਾਈ ਹੈ। ਔਰ ਧੰਨਵਾਦ ਗੀਤਾਂਸ਼ ਜੇਈ ਸਾਹਿਬ ਦਾ ਔਰ ਸ੍ਰੀ ਰਮੇਸ਼ ਕੁਮਾਰ ਜੀ ਦਾ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿੰਨਾ ਚਿਰ ਔਰ ਸਾਡੇ ਸਤਿਕਾਰਯੋਗ ਐਸਡੀਓ ਹਰਪ੍ਰੀਤ ਸਾਹਿਬ ਔਰ ਨਗਰ ਨਿਗਮ ਦਾ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਅਸੀਂ ਉਦੋਂ ਹੀ ਧੰਨਵਾਦ ਕਰਾਂਗੇ ਜਦੋਂ ਕਾਰਪੋਰੇਸ਼ਨ ਸਾਡਾ ਸਾਥ ਦੇਵੇਗਾ। ਸੋ ਜਦੋਂ ਜਦੋਂ ਸਾਥ ਦੇਵੇਗਾ ਧੰਨਵਾਦ ਕਰਾਂਗੇ। ਸੋ ਧੰਨਵਾਦ ਹੈ ਸਾਡੇ ਮੇਅਰ ਸਾਹਿਬ ਦਾ, ਐਸਡੀਓ ਸਾਹਿਬ, ਜੇਈ ਸਾਹਿਬ ਔਰ ਸਾਡੇ ਸ਼੍ਰੀ ਰਮੇਸ਼ ਕੁਮਾਰ ਜੀ ਦਾ। ਸੋ ਦੇਖ ਸਕਦੇ ਹੋ ਸਾਡੇ ਸਾਥੀ ਪਹੁੰਚੇ, ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਚੌਂਕ ਦੀ ਹਾਲਤ ਦੇਖ ਲਓ ਹੁਣ ਤੁਸੀਂ, ਜੋ ਬਹੁਤ ਸੋਹਣਾ ਬਣ ਰਿਹਾ ਹੈ, ਬਹੁਤ ਛੇਤੀ ਹੋਰ ਵੀ ਵਧੀਆ ਤਰੀਕੇ ਨਾਲ ਇਸ ਨੂੰ ਬਣਾਇਆ ਜਾਵੇਗਾ। ਸੋ ਦੇਖ ਸਕਦੇ ਹੋ। ਜੈ ਗੁਰਦੇਵ, ਧੰਨ ਗੁਰਦੇਵ ਜੀ।